ਬਹੁਤ ਸਾਰੇ ਦਰਸ਼ਕਾਂ ਦੀਆਂ ਅੱਖਾਂ ਨਮ ਨੇ। shahadat ਇੱਕ ਬਹੁਤ ਵੱਡੀ ਚੀਜ਼ ਹੈ ਸਿੱਖ ਇਤਿਹਾਸ ਵਿੱਚ।
ਲੁਧਿਆਣਾ ਦੇ ਵਿੱਚ ਅਸੀਂ ਨਹੀਂ ਦੇਖੇ ਇੱਦਾਂ ਦੇ ਸਕੂਲ ਜਿਹੜੇ ਸਿੱਖੀ ਬਾਰੇ ਗਿਆਨ ਦੇਣ, ਇੰਨਾ ਵਧੀਆ ਸੈਟਅਪ ਸਿਰਫ ਇੱਕ ਸਿੱਖੀ ਬਾਰੇ ਗਿਆਨ ਦੇਣ ਦੇ ਲਈ, shahadat ਦੇ ਬਾਰੇ ਗਿਆਨ ਦੇਣ ਦੇ ਲਈ, ਤਾਂ ਉਹਦੇ ਬਾਰੇ ਕੀ ਕਹੋਗੇ?
ਇਹ ਦਿਨ ਸ਼ਹਾਦਤਾਂ ਦੇ ਨੇ ਔਰ ਅਕਸਰ ਹੀ ਆਪਾਂ ਨਹੀਂ ਜਾਣਦੇ ਕਿ ਆਪਣੇ ਗੁਰੂਆਂ ਤੇ ਗੁਰੂਆਂ ਦੀ ਜੀਵਨੀ ਬਾਰੇ, ਉਹਨਾਂ ਦੇ ਸਮਿਆਂ ਬਾਰੇ ਤੇ ਉਹਨਾਂ ਦੀ ਜੀਵਨੀ ਅਤੇ ਸਮੇਂ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਉਮੀਦ ਕਰਦੇ ਹਾਂ ਕਿ ਲੋਕ ਬਹੁਤ ਖੁਸ਼ ਹੋ ਕੇ, ਬਹੁਤ ਪ੍ਰੇਰਣਾ ਲੈ ਕੇ ਵਾਪਸ ਘਰ ਪਰਤਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਤਾਂ ਅਸੀਂ ਮੌਜੂਦ ਹਾਂ ਹੁਣ ਡਾਇਰੈਕਟਰ ਸਾਹਿਬ ਦੇ ਨਾਲ, GRD ਦੇ ਡਾਇਰੈਕਟਰ, ਤੇ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਪ੍ਰੇਰਣਾ ਕਿੱਧਰੋਂ ਮਿਲੀ ਬੱਚਿਆਂ ਨੂੰ ਸਿੱਖੀ ਦੇ ਬਾਰੇ ਨੌਲੇਜ ਦੇਣ ਦੀ। ਤਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਹਾਨੂੰ ਕੀ ਲੱਗਦਾ ਕਿ ਬੱਚੇ ਸਿੱਖ ਰਹੇ ਨੇ ਆ ਸਭ ਕੁਝ ਦੇਖ ਕੇ?
ਤੁਸੀਂ ਆਪ ਦੇਖ ਰਹੇ ਹੋ ਚਾਰੇ ਪਾਸੇ ਬਹੁਤ ਸਾਰੇ ਦਰਸ਼ਕਾਂ ਦੀਆਂ ਅੱਖਾਂ ਨਮ ਨੇ। shahadat ਇੱਕ ਬਹੁਤ ਵੱਡੀ ਚੀਜ਼ ਹੈ ਸਿੱਖ ਇਤਿਹਾਸ ਵਿੱਚ ਔਰ ਇਹ ਮਾਤਮ ਵਾਲੀ shahadat ਨਹੀਂ ਹੈ, shahadat ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਸੂਲੀ ਤੇ ਚੜ੍ਹ ਜਾਂਦੇ ਨੇ ਲੋਕ ਬਿਲਕੁਲ ਆਪਣੇ ਧਰਮ ਦੇ ਖਾਤਰ ਉਹ ਆਪਣੀ ਜਾਨ ਨਿਉਛਾਵਰ ਕਰ ਜਾਂਦੇ ਨੇ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਇਸ ਢੰਗ ਨਾਲ ਉਹ shahadat ਪ੍ਰਾਪਤ ਕੀਤੀ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ shahadat ਪ੍ਰਾਪਤ ਕੀਤੀ। ਔਰ ਮੈਂ ਦੇਖ ਰਿਹਾ ਸੀਗਾ ਕਿ ਬੱਚਿਆਂ ਦੀਆਂ ਅੱਖਾਂ 'ਚ, ਵੱਡਿਆਂ ਦੀਆਂ ਅੱਖਾਂ ਨਮ ਸੀ ਔਰ they were relating to what was happening around. ਹਾਂਜੀ,
ਤੁਸੀਂ ਆਪ ਵੀ ਦੱਸ ਰਹੇ ਸੀ, ਅਸੀਂ ਦੇਖਿਆ ਕਿ ਕੋਈ ਗਲਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਿੱਖੀ ਨੂੰ ਨਾ ਹਲਕੇ ਵਿੱਚ ਲੈਂਦੇ ਨੇ ਅੱਜ ਕੱਲ੍ਹ ਲੋਕ। ਤਾਂ ਆਹ ਜਿਹੜੀ shahadat ਦੇ ਬਾਰੇ ਨੌਲੇਜ ਦਿੱਤੀ ਜਾ ਰਹੀ ਹੈ, ਤਾਂ ਇਸ ਤੋਂ ਬਾਅਦ ਲੱਗਦਾ ਹੈ ਕਿ ਹਲਕੇ 'ਚ ਨਹੀਂ ਲਿੱਤਾ ਜਾਵੇਗਾ?
ਕੋਈ ਵੀ ਧਰਮ ਹਲਕੇ 'ਚ ਨਹੀਂ ਲੈਣਾ ਚਾਹੀਦਾ। ਜਦੋਂ ਆਪਣੀਆਂ ਜੜ੍ਹਾਂ ਨੂੰ ਆਪਾਂ ਵਿਸਾਰ ਦੇਵਾਂਗੇ ਤਾਂ ਆਪ ਆਪਾਂ ਇਹ ਦੁੱਖ ਭੋਗਾਂਗੇ। ਬਹੁਤ ਜ਼ਰੂਰੀ ਹੈ ਕਿ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਿਆ ਜਾਵੇ। ਵੱਧ ਤੋਂ ਵੱਧ ਆਪਣੇ ਵਿਰਸੇ ਦੇ ਨਾਲ ਜੋੜੀਏ ਆਪਾਂ ਆਪਣੇ ਬੱਚਿਆਂ ਨੂੰ। They will end up being good human beings, ਅੱਛੇ ਇਨਸਾਨ ਬਣਨਗੇ ਔਰ ਇਹੀ ਮੰਤਵ ਹੈ ਸਾਡਾ।
ਤਾਂ ਆਪਾਂ ਪੇਰੈਂਟਸ ਦੇ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਲੁਧਿਆਣਾ ਦੇ ਵਿੱਚ ਅਸੀਂ ਨਹੀਂ ਦੇਖੇ ਇੱਦਾਂ ਦੇ ਸਕੂਲ ਜਿਹੜੇ ਸਿੱਖੀ ਬਾਰੇ ਗਿਆਨ ਦੇਣ, ਇੰਨਾ ਵਧੀਆ ਸੈਟਅਪ ਸਿਰਫ ਇੱਕ ਸਿੱਖੀ ਬਾਰੇ ਗਿਆਨ ਦੇਣ ਦੇ ਲਈ, shahadat ਦੇ ਬਾਰੇ ਗਿਆਨ ਦੇਣ ਦੇ ਲਈ, ਤਾਂ ਉਹਦੇ ਬਾਰੇ ਕੀ ਕਹੋਗੇ?
ਇਹ ਦਿਨ ਸ਼ਹਾਦਤਾਂ ਦੇ ਨੇ ਔਰ ਅਕਸਰ ਹੀ ਆਪਾਂ ਨਹੀਂ ਜਾਣਦੇ ਕਿ ਆਪਣੇ ਗੁਰੂਆਂ ਤੇ ਗੁਰੂਆਂ ਦੀ ਜੀਵਨੀ ਬਾਰੇ, ਉਹਨਾਂ ਦੇ ਸਮਿਆਂ ਬਾਰੇ ਤੇ ਉਹਨਾਂ ਦੀ ਜੀਵਨੀ ਅਤੇ ਸਮੇਂ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ ਪ੍ਰਦਰਸ਼ਨੀਆਂ ਰਾਹੀਂ ਔਰ ਲਾਈਵ ਮਾਡਲਸ ਰਾਹੀਂ। ਔਰ ਉਮੀਦ ਕਰਦੇ ਹਾਂ ਕਿ ਲੋਕ ਬਹੁਤ ਖੁਸ਼ ਹੋ ਕੇ, ਬਹੁਤ ਪ੍ਰੇਰਣਾ ਲੈ ਕੇ ਵਾਪਸ ਘਰ ਪਰਤਣਗੇ। Thank you.
ਧੰਨਵਾਦ ਜੀ।
ਤਾਂ ਇਹ ਸੀ ਸਾਡੇ ਨਾਲ GDS ਦੇ ਡਾਇਰੈਕਟਰ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਬੱਚਿਆਂ ਨੂੰ ਜੇਕਰ ਸਿੱਖੀ ਬਾਰੇ ਦੱਸਾਂਗੇ, ਸਮਝਾਵਾਂਗੇ, ਤਾਂ ਹੀ ਅੱਗੇ ਵਧੇਗੀ, ਸਾਡੀ ਜਿਹੜੀ ਪੁਰਾਣਾ ਵਿਰਸਾ ਹੈ ਉਹ ਤਾਂ ਹੀ ਯਾਦ ਰੱਖਣਗੇ। ਤਾਂ ਇਸ ਤਰੀਕੇ ਦੀ ਵਧੇਰੀ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi. ਮੈਂ ਆਂਚਲ ਜੱਗੀ ਵਿਦ ਕੈਮਰਾ ਪਰਸਨ ਅਮਨ।